Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਆ। ਅਸੀਂ ਠੀਕ ਆ, ਉਮੀਦ ਕਰ ਤੁਸੀਂ ਵੀ ਠੀਕ ਹੋਵੋਗੇ। ਬਾਬਾ ਪਾਪਾ ਗੇਮ ਖੇਲਦੇ ਪਏ ਆ ਤੇ ਹਨਾ ਮੈਂ ਰੈਡੀ ਹੋ ਚੁੱਕੀ ਆ। ਅੱਜ ਸਾਢੇ ਅੱਠ ਵਜੇ ਮੈਂ ਹੋ ਗਈ ਰੈਡੀ। ਤੇ ਮੰਮਾ ਜੀ ਇੱਧਰ ਆਪਣਾ ਅਮ, ਕੰਮ ਕਰ ਰਹੇ ਆ ਮੰਮਾ।
ਹੈਲੋ ਗਾਇਸ ਗਾਇਸ ਮੈਂ ਰੋਜ਼ ਵਾਲੀ ਡਿਊਟੀ ਕਰਦੀ ਪਈ ਆ। ਜਿੱਦਾਂ ਮਨੀਸ਼ਾ ਸ਼ਾਮ ਈਵਨਿੰਗ ਨੂੰ ਸਰਵਿਸ ਦਿੰਦੀ ਆ, ਮੈਂ ਮਾਰਨਿੰਗ ਨੂੰ ਦਿੰਦੀ ਆ।
ਸਵੇਰ ਨੂੰ ਹੂੰ, ਠੀਕ ਆ। ਤੇ ਹੁਣ ਮੰਮਾ, ਗਾਇਸ, ਮੰਮਾ ਨੇ ਨਾ ਮੇਰੀ ਗੁੱਤ ਵੀ ਢਿੱਲੀ ਜਿਹੀ ਕੀਤੀ ਆ। ਮੈਂ ਕਿਹਾ ਮੰਮਾ ਮੇਰੀ ਗੁੱਤ ਢਿੱਲੀ ਕੀਤੀ ਆ, ਉਹ ਤੋਂ ਮੇਰੇ ਪੋ- ਪੋਚੇ ਪਾਉਂਦੇ ਨਹੀਂ ਸਹੀ ਹੈ ਤੂੰ ਟੋਪੀ ਲੈ ਜਾ।
ਗਾਇਸ ਦੇਖੋ, ਸ਼ਿਕਾਇਤਾਂ ਲਾਉਂਦੀ, ਜਦੋਂ ਸਹੀ ਹੁੰਦੀਆਂ ਉਦੋਂ ਇਹਨੇ ਕਦੀ ਕਿਹਾ ਵੀ ਮੰਮੀ ਨੇ ਗੁੱਤਾਂ ਠੀਕ ਕੀਤੀਆਂ?
ਸਹੀ ਚੀਜ਼ ਦੀ ਕੰਪਲੇਂਟ ਕੌਣ ਕਰਦਾ ਹੁੰਦਾ? ਗਲਤ ਚੀਜ਼ ਦੀ ਸਾਰੇ ਕਰਦੇ ਹੁੰਦੇ ਆ।
ਹਾਂ।
ਹੈਂ, ਮੈਂ ਕਿਹਾ ਗਲਤ ਚੀਜ਼ ਦੀ ਕੰਪਲੇਂਟ ਹੁੰਦੀ ਹੈ, ਸਹੀ ਦੀ ਥੋੜੀ ਹੁੰਦੀ ਹੈ।
ਹੈਂ? ਗਾਇਸ, ਜ਼ਰੂਰੀ ਨਹੀਂ ਕਿ ਰੋਜ਼-ਰੋਜ਼ ਆਪਣੇ ਤੋਂ ਠੀਕ ਹੀ ਕੰਮ ਹੋਵੇ, ਕਦੀ ਗਲਤ ਵੀ ਹੋ ਸਕਦਾ ਆ।
ਯੈਸ। ਤੇ ਮੇਰਾ ਬੋਟਲ ਤੇ ਰੋਟੀ ਮੇਰੀ ਰੈਡੀ ਆ ਤੇ ਮੈਂ ਹੱਥ ਜੋੜ ਕੇ ਲੈ ਕੇ ਜਾਊਂਗੀ ਟਿਫਨ, ਕਿਉਂਕਿ ਫਿਰ ਸਬਜ਼ੀ ਵਗੈਰਾ ਡੋਲ ਨਾ ਜਾਵੇ ਇਸ ਲਈ। ਤੇ ਪਾਪਾ ਜੀ ਮੰਦਰ ਵੀ ਗਏ ਸੀ ਤੇ ਦੇਖੋ ਧੂਪ ਬੱਤੀ ਵੀ ਕਰਤਾ, ਬਸ ਧੂਪ ਵਧਣ ਹੀ ਵਾਲਾ ਆ। ਥੋੜਾ ਜਿਹਾ ਅਗਰਬੱਤੀ ਰਹਿ ਗਈ ਆ, ਥੋੜੀਆਂ ਜਿਹੀਆਂ। ਇਹ ਗਾਇਸ ਉਹੀ ਅਗਰਬੱਤੀਆਂ ਜਿਹੜੇ ਸਾਡੇ ਘਰ ਨਹੀਂ ਆਏ ਸੀ ਅੰਕਲ, ਅਸੀਂ ਉਹਨਾਂ ਤੋਂ ਲਈਆਂ ਸੀਗੀਆਂ, ਇਹ ਉਹੀ ਵਾਲੀਆਂ। ਮੋਨਾ ਹਜੇ ਉੱਠੀ ਨਹੀਂ ਗਈ, ਉਹ ਹਜੇ ਸੁੱਤੀ ਪਈ ਆ। ਤੇ ਮੈਂ ਹੋ ਗਿਆ ਰੈਡੀ। ਤੇ ਗਾਇਸ ਮੈਂ ਚੱਲੀ ਸਕੂਲੇ, ਆਪਾਂ ਮਿਲਦੇ ਸਕੂਲ ਤੋਂ ਬਾਅਦ ਚ।
ਗਾਇਸ, ਮੈਂ ਕੋਠੇ ਤੇ ਆ ਗਈ ਆ, ਪਰ ਹਨਾ ਧੁੰਦ ਧੁੱਪ ਨਹੀਂ ਹੈਗੀ, ਧੁੰਦ ਗਈ ਨਹੀਂ ਮੈਂ। ਤੇ ਮੈਂ ਆਹ ਸਵੇਰੇ ਖਾਣਾ ਪਾ ਕੇ ਗਈ ਸੀ, ਇਹਨਾਂ ਨੂੰ ਕੀੜੀਆਂ ਖਾਂਦੀਆਂ ਪਈਆਂ। ਚਲੋ ਕੋਈ ਤਾਂ ਖਾਂਦਾ ਪਿਆ। ਮੈਂ ਸੋਚਿਆ ਸੀਗਾ ਕਿ ਕਾਂ ਵਗੈਰਾ ਜਿਹੜੇ ਇੱਥੇ ਬਹਿੰਦੇ ਹੁੰਦੇ ਨਾ, ਕਬੂਤਰ ਵਗੈਰਾ, ਉਹ ਖਾ ਲੂਗੇ। ਵੈਸੇ ਨਾ ਮੈਂ ਟੈਂਕੀ ਦੇ ਉੱਤੇ ਵੀ ਪਾ ਦਿੰਦੀ ਹੁੰਦੀ, ਆਈ ਮੀਨ ਸੱਟ ਦਿੰਦੀ ਹੁੰਦੀ ਇੱਧਰੋਂ ਦੀ। ਇਹਨਾਂ ਨੂੰ ਵੀ ਕੀੜੀਆਂ ਖਾਂਦੀਆਂ ਪਈਆਂ ਆ। ਪਾਣੀ ਵੀ ਸੀਗਾ। ਤੇ ਮੈਂ ਆਈ ਸੀਗੀ ਇਸ ਮਕਸਦ ਤੋਂ ਕਿ ਮੈਂ ਨਾ ਆਹ ਪਾਉਣੀ ਸੀਗੀ, ਲਾਈਨਿੰਗ ਪਾਉਣੀ ਸੀਗੀ ਸੁੱਕਣੀ, ਕਿਉਂਕਿ ਗਿੱਲੀ ਆ। ਪਾਪਾ ਹੁਣੀ ਡਾਈ ਕਰਵਾ ਕੇ ਲੈ ਕੇ ਆਏ ਸੀ। ਲਾਈਨਿੰਗ ਮੈਂ ਪਾ ਦਿੱਤੀ ਆ, ਡਬਲ ਕਰਕੇ ਪੈਣ ਪਾਉਣੀ ਪਈ ਮੈਨੂੰ ਕਿਉਂਕਿ ਲੰਬੀ ਬਹੁਤ ਸੀਗੀ। ਇੱਟਾਂ ਵੀ ਰੱਖ ਦਿੱਤੀਆਂ ਆ। ਗਾਈਜ਼, ਵਿੱਚ ਜੇ ਧੁੱਪ ਆ ਜਾਂਦੀ ਹੈ ਤੇ ਵਿੱਚ ਜੇ ਚਲ ਜਾਂਦੀ ਹੈ। ਮੈਂ ਸੋਚਦੀ ਪਈ ਹਾਂ ਕਿ ਪੌਦੇ ਨੂੰ ਵੀ ਪਾਣੀ ਪਾ ਦੇਵਾਂ ਕਿਉਂਕਿ ਸੁੱਕੇ ਪਏ ਆ। ਦੇਖੋ, ਆਹ ਤੇ ਤਾਂ ਚਲੋ ਹੈਗੇ ਗਿੱਲੇ ਆ, ਬਾਕੀ ਤਾਂ ਸੁੱਕੇ ਪਏ ਆ। ਇਹਨਾਂ ਨੂੰ ਵੀ ਪਾਣੀ ਪਾਈ ਦਿੰਨੀ।
ਗਾਈਜ਼, ਪੌਦੇ ਨੂੰ ਪਾਣੀ ਵੀ ਪਾ ਦਿੱਤਾ ਤੇ ਹੁਣ ਮੈਂ ਚੱਲੀ ਨੀਚੇ। ਗਾਈਜ਼, ਮੈਂ ਨੀਚੇ ਆ ਗਈ ਹਾਂ ਕਿਉਂਕਿ ਮੈਂ ਥੋੜੀ ਦੇਰ ਪਹਿਲਾਂ ਉੱਪਰ ਗਈ ਸੀਗੀ। ਜਿਹੜੀ ਮੈਂ ਲਾਈਨਿੰਗ ਕੋਠੇ ਤੇ ਪਾ ਕੇ ਆਈ ਸੀ ਨਾ, ਉਹ ਸੁੱਕ ਗਈ ਸੀਗੀ ਤੇ ਪਾਪਾ ਨੇ ਸੂਟ ਵੀ ਕੱਟਣਾ ਸੀਗਾ ਤੇ that's why ਮੈਂ ਉੱਤੇ ਗਈ ਸੀਗੀ। ਤੇ ਇੱਧਰ ਮੰਮਾ ਕਾਫੀ ਦਿਨਾਂ ਬਾਅਦ ਬਾਅਦ ਕੰਮ ਕਰਦੇ ਪਏ ਆ ਕਿਉਂਕਿ ਕੰਮ ਹੈ ਨਹੀਂ ਸੀਗਾ ਤੇ ਮਤਲਬ ਹੁਣੀ ਆਇਆ ਸੀਗਾ ਤੇ ਮੰਮਾ ਕਹਿੰਦੇ ਚਲੋ ਮੈਂ ਕੀ ਵਿਹਲੀ ਨਹੀਂ ਕਰਨਾ, ਮੈਂ ਕੱਟ ਹੀ ਲੈਂਦੀ ਆ। ਤੇ ਇੱਧਰ ਮਨੀਸ਼ਾ ਵੀ ਸਕੂਲ ਤੋਂ ਆ ਚੁੱਕੀ ਆ।
ਓਏ ਗਾਇਸ, ਆਮ ਬੈਕ।
ਤੇ ਇਹ ਕਹਿੰਦੀ ਹੈ ਨਾ ਸਕੂਲੇ ਨਾ ਅੱਜ ਉਹ ਮਤਲਬ ਇਹਨਾਂ ਦੇ ਸਕੂਲੇ, ਜਿੱਦਾਂ ਇਹਨਾਂ ਦਾ ਸਕੂਲ ਹੈਗਾ ਪਲੱਸ ਵਨ ਤੇ ਟੂ ਦਾ, ਤੇ ਉਹਨਾਂ ਵਿੱਚੋਂ ਨਾ ਅੱਜ ਪਲੱਸ ਵਨ ਦੀ ਕਲਾਸ ਆਈ ਸੀਗੀ ਤੇ ਪਲੱਸ ਟੂ ਆਈ ਨਹੀਂ ਸੀ ਕਿਉਂਕਿ ਉਹਨਾਂ ਨੂੰ ਫ੍ਰੀ ਕਰਤਾ ਨਾ ਸ਼ਾਇਦ।
ਯੈਸ.
ਉਹਨਾਂ ਦੇ ਬੋਰਡ ਦੇ ਐਗਜ਼ਾਮਸ ਆ ਨਾ, ਬੋਰਡ ਦੇ ਐਗਜ਼ਾਮਸ, ਤੇ ਉਹਨਾਂ ਨੂੰ ਫ੍ਰੀ ਕਰ ਦਿੱਤਾ ਤੇ ਉਹ ਵੀ ਉਹ ਫੀਲ ਕਰੂਗੇ ਜੋ ਅਸੀਂ ਫੀਲ ਕੀਤਾ ਸੀ।
ਹਮ ਤੇ ਲੈ, ਅਗਲੇ ਸਾਲ ਮੈਂ ਫੀਲ ਕਰੂੰਗੀ ਉਹ 'ਚ ਕੀ ਆ ਹਨਾ।
ਆਹੋ।
ਤੇ ਗਾਇਸ ਸਰ ਨਾ ਜਿਹੜੇ ਮਤਲਬ ਸਾਡੇ ਅਹ, ਜਿ- ਜਿਹੜੀ ਕਲਾਸ ਅਸੀਂ ਬਹਿੰਦੇ, ਮਤਲਬ ਜਿਹੜੀ ਸਾਡੀ ਕਲਾਸ ਪਲੱਸ ਵਨ ਵਾਲਿਆਂ ਦੀ, ਇੱਧਰੋਂ ਸਾਰੇ ਸਕੂਲ 'ਚ ਆਪਣੇ ਸੈਂਟਰ ਬਣਦਾ ਹੁੰਦਾ ਬੋਰਡ ਦੇ ਪੇਪਰਾਂ ਦਾ, ਤੇ ਹਨਾ ਉਹ- ਉਹਨਾਂ ਦੇ ਪੇਪਰ ਪੈਣੇ, ਫਿਰ ਅਸੀਂ ਛੋਟੇ ਸਕੂਲ ਬਹਿਣਾ।
ਹਾਂ।
ਇੱਕ ਵਾਰ ਫਿਰ ਇੱਕ ਸਾਲ ਬਾਅਦ ਫਿਰ ਸਾਨੂੰ ਛੋਟੇ ਸਕੂਲ ਭੇਜਤਾ, ਮਸੀਂ ਅਸੀਂ ਉਧਰੋਂ ਨਿਕਲੇ ਸੀਗੇ।
ਹੂੰ ਗਾਈਜ਼, ਹਮੇਸ਼ਾ ਇੱਦਾਂ ਹੀ ਹੁੰਦਾ ਹੁੰਦਾ ਉਧਰ ਸੈਂਟਰ ਬਣ ਜਾਂਦਾ ਹੁੰਦਾ, ਮਤਲਬ ਜਿਹੜੇ ਬਾਹਰੋਂ ਆਉਂਦੇ ਹੁੰਦੇ ਬੱਚੇ ਸਾਡੇ ਸਕੂਲ ਪੇਪਰ ਦੇਣ ਤੇ ਸਾਨੂੰ ਹਮੇਸ਼ਾ ਛੋਟੇ ਸਕੂਲ ਬਹਿਣਾ ਪੈਂਦਾ ਹੁੰਦਾ।
ਹਮ,
ਪੜ੍ਹਾਈ ਵੀ ਨਹੀਂ ਹੁੰਦੀ ਹੁੰਦੀ ਹਮੇਸ਼ਾ, ਪੜ੍ਹਾਈ ਨਹੀਂ ਹੁੰਦੀ ਹੁੰਦੀ ਉਦੋਂ ਤੇ ਆਪ ਹੀ ਬੱਚੇ ਟੀਚਰਸ ਕਹਿ ਦਿੰਦੇ ਹੁੰਦੇ ਤੁਸੀਂ ਚੁੱਪ ਵਗੈਰਾ ਹੋ ਕੇ ਬਹਿ ਜਾਓ ਤੇ ਮੋਨੀਟਰਸ ਵਗੈਰਾ ਨੂੰ ਚੁੱਪ।
ਹਾਂ, ਜੋ ਕਿ ਨਹੀਂ ਕਦੇ ਵੀ ਨਹੀਂ ਹੁੰਦੇ ਹੁੰਦੇ, ਜੋ ਕਿ ਕਦੇ ਵੀ ਨਹੀਂ ਹੁੰਦੇ ਹੁੰਦੇ।
ਆਹੋ, ਤੇ ਸੈਂਟਰ ਜਦੋਂ ਬਣਦਾ ਹੁੰਦਾ ਨਾ ਉਦੋਂ ਸਕੂਲ ਦਾ ਇੱਦਾਂ ਹੁੰਦਾ ਜਿੱਦਾਂ ਫ੍ਰੀ ਹੁੰਦਾ ਹੈ ਨਾ ਹਮੇਸ਼ਾ।
ਹਾਂ, ਉਧਰਲੇ ਸਕੂਲ ਤੇ ਜਾਣ ਵੀ ਨਹੀਂ ਦਿੰਦੇ ਹੁੰਦੇ।
ਹਾਂ, ਉੱਧਰਲੇ ਸਕੂਲੇ ਜਾਣ ਨਹੀਂ ਸੀ ਦਿੰਦੇ- ਜਾਣ ਨਹੀਂ ਦਿੰਦੇ ਹੁੰਦੇ।
Two hours later.
Guys, ਮੈਂ ਬੈਠੀ ਹੋਈ ਸੀਗੀ ਤੇ ਮਨੀਸ਼ਾ ਮੈਨੂੰ ਕਹਿੰਦੀ ਤੀ ਕਿ ਹੈ ਨਾ ਮੂੰਹ ਮਿੱਠਾ ਕਰਦੇ ਨੇ, ਮੈਨੂੰ ਦੁਨੀਆ ਦੀ ਸਭ ਤੋਂ ਅਨੋਖੀ ਮਿਠਾਈ ਦਿਖਾਈ, ਮੈਂ ਤੁਹਾਨੂੰ ਦਿਖਾਉਂਦੀ ਹਾਂ।
ਕਾਹਦੀ?
ਗਾਇਸ, ਮੂੰਹ ਮਿੱਠਾ ਕਰੋ।
ये क्या है?
ਉਹ ਮੂੰਹ ਮਿੱਠਾ ਕਰੋ,
ਮੈਨੂੰ ਕੀ ਪਤਾ ਕੀ ਹੈ, ਮਹਿੰਦੀ ਆ।
ਮੂੰਹ ਮਿੱਠਾ ਕਰੋ ਭੈਣ ਜੀ।
ਇਹ ਕਿੱਥੋਂ ਲਈ ਤੂੰ?
ਇਹ ਐਕਸਪਾਇਰ ਹੋ ਗਈ ਆ ਸਾਡੀ ਬਿਊਟੀ ਲੈਬ।
ਸੈੱਟ ਇਹਨੂੰ ਫਿਰ।
ਇਹ ਨਾ ਮਹਿੰਦੀ ਦੀ ਪ੍ਰੈਕਟਿਸ ਕਰਨ ਨੂੰ ਕੰਮ ਆਊਗੀ ਇਹ ਹਨਾ ਗੱਤੇ ਤੇ, ਤਾਂ ਮੈਂ ਲੈ
ਅੱਛਾ।
ਹਾਂ ਹਾਂ।
ਆਂਦੀ।
ਅੱਛਾ, ਮੈਮ ਨੇ ਤੈਨੂੰ ਦਿੱਤੀ ਸਾਰੀ?
ਮੈਂ ਕਿਹਾ ਲੈ ਆ,
ਕਿਸੇ ਹੋਰ ਕੁੜੀ ਨੇ ਨਹੀਂ ਮੰਗੀ?
ਮਤਲਬ ਐਕਸਪਾਇਰ ਇੱਕ ਹੱਥ ਤੇ ਪਲਾ ਸਕਦੇ ਆ, ਤੇ ਤਾਂ ਮੈਂ ਕਿਹਾ ਪ੍ਰੈਕਟਿਸ ਕਰਨੀ ਤਾਂ ਵਰਤੀ ਸਕਦੇ ਆ ਆਪਾਂ।
ਹੂੰ। ਕਿੰਨੀਆਂ ਹੈ ਟੋਟਲ?
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਰੁਕ ਜਾਓ, ਮੈਂ ਤੁਹਾਨੂੰ ਦੱਸਦੀ ਆ।
ਕੂਹੂ ਲਿਖਿਆ, ਕੂਹੂ ਮਹਿੰਦੀ ਹੈ।
ਕੁਹੂ ਮਹਿੰਦੀ ਕੋਨ, ਯੈਸ। ਕੋਕਲਾ ਤਾਂ ਸੀਗੀ ਇਹ, ਕੂਹੂ ਕਿਹੜੀ ਆ ਨਵੀਂ? ਹਾਂ, ਦੋ ਹਜ਼ਾਰ ਤੇਈ ਅੱਠਵੇਂ ਮਹੀਨੇ ਤੱਕ ਸੀ।
ਹੂੰ।
ਐਕਸਪਾਇਰ ਹੋ ਗਈ ਗਾਇਸ। ਕਰਵਾ ਚੌਥ ਤੇ ਮਤਲਬ ਉਹ ਸੀਗੀ, ਮਤਲਬ ਉਦੋਂ ਪ੍ਰੈਕਟਿਸ ਕਰਾਉਂਦੇ ਪਏ ਸੀ ਤੇ ਉਦੋਂ ਸ਼ਾਇਦ ਸਹੀ ਹੋਵੇ ਨਾ। ਕਰਵਾ ਚੌਥ ਕਦੋਂ ਸੀ?
ਨਵੰਬਰ 'ਚ ਸੀਗਾ I think.
ਨਾ, ਉਹ ਕਿਹੜਾ ਮਹੀਨਾ?
I think October 'ਚ ਸੀਗਾ ਖਰੇ, ਪਤਾ ਨਹੀਂ ਇਹਨਾਂ।
ਉਹ ਕਿਹੜਾ ਮਹੀਨਾ ਹੁੰਦਾ ਗਾਇਸ? ਜਿੱਦਾਂ ਸਮਝੋ ਮੈਨੂੰ ਮਹੀਨੇ ਨਹੀਂ ਪਤਾ, ਮਹੀਨੇ ਪਤਾ ਮੈਨੂੰ, ਉਹ ਕਈ ਵਾਰੀ ਗਿਣਤੀ ਭੁੱਲ ਜਾਂਦੀ ਨਾ, ਤੇ ਇਸ ਲਈ ਮੈਂ ਪ੍ਰੈਕਟਿਸ ਕਰਨ ਲਈ ਲੈਂਦੀ।
ਹੂੰ
ਮੈਂ ਕਿਹਾ ਮੈਨੂੰ ਵੀ ਥੋੜੀ ਬਹੁਤੀ ਲਾਉਣੀ ਆ ਜੂਗੀ, ਫਿਰ ਮੈਂ ਵੀ ਮੰਮਾ ਦੇ ਲਾਇਆ ਕਰੂੰਗੀ। ਹਨਾ ਅੰਮਾ? ਸਹੀ ਕੀਤਾ ਮੰਮਾ?
ਸਹੀ ਆ।
ਸਹੀ ਪਕੜੇ ਹੈ।
ਗਾਈਜ਼, ਹੁਣੀ ਮੈਂ ਡਿਨਰ ਬਣਾ ਕੇ ਆਈ ਹਾਂ ਕਿਚਨ ਦੇ ਵਿੱਚੋਂ, ਹਾਲ ਦੇ ਵਿੱਚੋਂ, ਭਲਾ ਕਿਚਨ ਦੇ ਵਿੱਚ ਹੀ ਆਉਂਗੀ ਮੈਂ, ਕਿੱਦਾਂ ਦੀ ਗੱਲ ਕੀਤੀ।
ਹੂੰ
ਤੇ ਹੈ ਨਾ ਮੈਂ ਮੈਂ ਹੈ ਨਾ ਅੱਜ ਆਪਣੇ ਲਈ ਮਿੱਠੀ ਰੋਟੀ ਬਣਾਈ, ਦੇਖੋ ਖੰਡ ਵਾਲੀ ਰੋਟੀ। ਤੇ ਹੈ ਨਾ ਮੈਂ ਮਨੀਸ਼ਾ ਤੇ ਮੰਮਾ ਨੂੰ ਵੀ ਬਣਾ ਕੇ ਦਿੱਤੀ।
ਗਾਇਸ, ਬਹੁਤ ਟੇਸਟੀ।
ਹੂੰ ਮੇਰਾ ਰੋਟੀ ਖਾਣ ਦਾ ਮਨ ਨਹੀਂ ਕਰਦਾ ਪਿਆ ਸੀਗਾ ਤੇ ਮੈਂ ਫਿਰ ਇਹ ਬਣਾਈ। ਇਹ ਮੇਰੇ ਵੱਲ ਪਤਾ ਕੀ ਆਉਂਦਾ ਦੇਖਦੀ, ਮੈਂ ਆਪਣੇ ਲਈ ਇੱਕ ਬਣਾਈ ਤੇ ਹੈ ਨਾ ਇਹਨਾਂ ਲਈ, ਇਹਨਾਂ ਨੂੰ ਮੈਂ ਇੱਕ ਦਿੱਤੀ। ਪਤਾ ਕਿਉਂ? ਕਿਉਂਕਿ ਮੈਂ ਰੋਟੀ ਨਹੀਂ ਖਾਣੀ ਤੇ ਤੁਸੀਂ ਰੋਟੀ ਖਾਣੀ, ਫਿਰ ਮੈਂ ਉਸ ਹਿਸਾਬ ਨਾਲ ਬਣਾਈ ਕਿ ਤੁਹਾਡਾ ਪੇਟ
ਨਹੀਂ, ਅਸੀਂ ਰੋਟੀ ਨਾ ਖਾਂਦੇ, ਤੂੰ ਸਾਨੂੰ ਕਹਿੰਦੀ, ਤੂੰ ਸਾਨੂੰ ਪੁੱਛਦੀ ਤਾਂ ਸਹੀ।
ਤੁਹਾਡਾ ਪੇਟ ਨਾ ਭਰ ਜਾਵੇ।
ਅਸੀਂ ਰੋਟੀ ਨਾ ਖਾਂਦੇ।
ਮੈਂ ਤੁਹਾਨੂੰ ਦੱਸ ਸਕਦੀ ਸੀ, ਪਰ ਮੈਂ ਤੁਹਾਨੂੰ ਸਰਪ੍ਰਾਈਜ਼ ਦਿੱਤਾ।
ਆਇਆ ਕਿਆ ਸਰਪ੍ਰਾਈਜ਼ ਆ? ਅੱਜ ਤੱਕ ਦੁਨੀਆ 'ਚ ਕਿਸੇ ਨੇ ਇਦਾਂ ਦਾ ਕਿਸੇ ਸ- ਕਿਸੇ ਨੂੰ ਸਰਪ੍ਰਾਈਜ਼ ਦਿੱਤਾ? ਅੰਬਾਨੀ ਤੱਕ ਨੇ ਨਹੀਂ ਦਿੱਤਾ, you know. ਤੂੰ ਹੀ ਦੇ ਸਕਦੀ ਮੁੰਨਾ। ਮੇਰੇ ਮੇਰੇ ਹਿੱਸੇ ਆਹ ਆਇਆ।
ਅੰਮਾ, ਤੁਹਾਨੂੰ ਵਧੀਆ ਨੀ ਲੱਗਾ ਮੇਰਾ ਸਰਪ੍ਰਾਈਜ਼? ਤੂੰ ਮੇਰੇ ਤੋਂ ਲੈ ਲਈ।
ਤੇਰੀ ਸ਼ਰਮ ਨਹੀਂ ਆਈ? ਆਪਣੇ ਲਈ ਇੱਕ ਤੇ ਸਾਡੇ ਦੋਵਾਂ ਲਈ ਅੱਧੀ ਅੱਧੀ ਬਣਾਉਂਦੀ ਵਕਤ।
ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਤੁਸੀਂ ਰੋਟੀ ਸਿੰਪਲ ਖਾਣੀ ਹੈ, that's why ਮੈਂ ਤੁਹਾਨੂੰ ਆਹ ਦਿੱਤੀ ਹੈ।
ਹਰ ਚੀਜ਼ ਵਿੱਚ ਇਕੁਐਲਿਟੀ ਹੋਣੀ ਚਾਹੀਦੀ ਹੈ। ਤੈਨੂੰ ਸਾਡੇ ਮਨ ਅੰਦਰ ਜਾ ਕੇ ਪਤਾ ਲੱਗਾ।
ਮੰਮਾ ਦੇਖ ਲਓ ਕਿੱਦਾਂ ਦੀਆਂ ਗੱਲਾਂ ਕਰਦੀ, ਮੰਮਾ ਇੰਜੋਏ ਕਰਦੇ ਪਏ ਆ।
ਗਾਇਸ, ਥੋੜੀ ਚੀਜ਼ ਜ਼ਿਆਦਾ ਟੇਸਟੀ ਲੱਗਦੀ ਆ।
ਖਾ ਕੇ ਦੱਸਦੀ ਆ ਹੁਣ। ਹੁਣ ਮੈਂ ਖਾ ਕੇ ਦੱਸਦੀ ਆ ਕਿੱਦਾਂ ਦੀ ਹੈ।
ਦੱਸ ਚੱਲ।
आप एलिमिनेट हो गई हैं, जाइए अपने घर वापस।
ਆਪਨੇ ਸਿਰਫ ਉਠਾਈ ਹੈ।
आपने जैसा व्यवहार करा है ना मेरे साथ, आप एलिमिनेट हैं।
ਬਬਾਰ ਸੁੰਘ ਤਾਂ ਲੈ ਜਿੱਦਾਂ ਸੁੰਘਦੇ ਹੁੰਦੇ। मैम कैसी बनी है? मैं मैम मैं आगे जाऊंगी ना मैं।
एक काम कर, दो सौ रुपए दे और पचास रुपए काट ओवर एक्टिंग के वजह।
पहले मुझे लगा था कि आप एलिमिनेट हो रही हैं, लेकिन इसे टेस्ट करने के बाद
हम्म आप मुझे धक्के मार के बाहर निकालेंगी?
नहीं, इससे टेस्ट करने के बाद मैंने फैसला लिया है, आपके घर जाने का सारा खर्चा मेरा।
<laughs>
आप आपको मैं खुद पर्सनल अपने पर्सनल हवाई जहाज में छोड़ कर छोड़ कर आऊंगी।
मैम इतनी बेकार बनी है।
बनी बनी का मुझे नहीं पता, मुझे हर चीज़ में इक्वालिटी चाहिए जो आपने इस प्लेट में नहीं पेश की और आपने ऐसे जो लिखे हुए कागज में आप पेश करते हो।
जी, हम कुछ ऐसा पेश कर, पेश करना चाहते थे जैस, जिसमें आप देसी फील करें।
दे, तुम्हारे देसी फील के चक्कर में तो मैं घर पे जमा दिए।
Two hours later.
Guys, ਹੁਣ ਹੋ ਚੁੱਕਿਆ ਰਾਤ ਤੇ ਮਿੱਠੀ ਰੋਟੀ ਖਾ ਲਈ ਸੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖ ਦੋ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਾਂ ਨਵੇਂ vlog 'ਚ, ਬਾਏ।